ਲੋ ਵੀ ਮਿੱਤਰੋ, ਇੱਕ ਸ਼ਾਨਦਾਰ ਹੋਰ ਤੋਹਫਾ ਲੈ ਕੇ ਪਹੁੰਚੇ ਆ ਬਾਈ Honda City SV model ਦੇ ਵਿੱਚ। 2014 ਮਾਡਲ ਕਾਰ, ਹਰਿਆਣਾ ਨੰਬਰ, ਜਮਾ ਨਵੀਂ ਨਕੋਰ ਕਾਰ ਆ ਮਿੱਤਰੋ। ਕਾਰ ਦੇ ਬਾਈ ਟਾਇਰ ਚੈੱਕ ਕਰਾ ਦੇ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਗੁੱਡ ਪਈ ਆ। ਕਾਰ ਘੇਰੇ ਦੀ ਚੈੱਕ ਕਰ ਲਓ, ਜਮਾ ਨਵੀਂ ਨਕੋਰ ਕਾਰ ਆ ਬਾਈ। ਬੰਪਰ ਟੂ ਬੰਪਰ ਬੀਮਾ, ਸਾਰੇ ਡਾਕੂਮੈਂਟ ਨੇ ਜਿਹੜੇ ਕਾਰ ਦੇ ਕੰਪਲੀਟ ਨੇ। ਐਸਵੀ ਵੇਰੀਐਂਟ ਦੇ ਵਿੱਚ ਆ ਮਿੱਤਰੋ, ਜਮਾ ਨਵੀਂ ਨਕੋਰ ਸ਼ੋਰੂਮ ਪੀਸ ਦੀ Honda City ਲੈ ਕੇ ਪਹੁੰਚੇ ਆ ਬਾਈ। ਕਾਰ ਇੰਟੀਰੀਅਰ ਦੀ ਚੈੱਕ ਕਰ ਲਓ ਮਿੱਤਰੋ, ਜਮਾ ਨਵੀਂ ਨਕੋਰ, ਸੀਟ ਕਵਰ, ਮੈਟ ਵਗੈਰਾ ਜਮਾ ਨਵੇਂ, ਕਰੂਜ਼ ਕੰਟਰੋਲ ਦੇ ਵਿੱਚ Honda City ਆ ਗਈ ਮਿੱਤਰੋ। Honda City ਲੈਣੀ ਆ ਤਾਂ ਬਾਈ ਇੱਕ ਵਾਰੀ ਆਪਣੇ ਨਾਲ ਜਰੂਰ ਕੰਟੈਕਟ ਕਰ ਲਓ, ਫਤਿਹ ਮੋਟਰ ਤੇ ਜਰੂਰ ਵਿਜ਼ਿਟ ਕਰ ਲਓ। ਆਲਟੋ ਫ੍ਰੀ ਚ ਕੱਢਣੀ ਆ ਮਿੱਤਰੋ, ਕੁਛ ਨਹੀਂ ਕਰਨਾ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਰ ਦਿਓ ਕਮੈਂਟ। 8699885637 ਨੰਬਰ ਆ ਬਾਈ, ਕਾਲ ਕਰ ਲਓ, ਜਦੋਂ ਮਰਜ਼ੀ ਕਾਲ ਕਰ ਲਓ, ਐਨੀ ਟਾਈਮ ਕੋਈ ਵੀ ਜਾਣਕਾਰੀ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਫ੍ਰੀ ਚ ਆਲਟੋ ਕੱਢਣ ਲੱਗੇ ਆ ਬਾਈ, ਮੌਕਾ ਹੱਥੋਂ ਨਾ ਗਵਾ ਲਿਓ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਰ ਦਿਓ ਕਮੈਂਟ। Honda City ਲੈਣੀ ਆ ਤਾਂ ਬਾਈ ਆਪਣੇ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰ ਲਓ। ਬਾਕੀ ਬਾਈ ਸਕਰੀਨ ਤੇ ਚੱਲਦੇ ਨੰਬਰ ਨੇ, ਲੁੱਟ ਲਓ ਮੇਲਾ। ਧੰਨਵਾਦ ਜੀ।